ਰਾਮਕਲੀ ਮਹੱਲਾ ਪੰਜਵਾਂ। ਪੰਚ ਸਿੰਘ ਰਾਖੇ ਪ੍ਰਭ ਮਾਰ।
ਇੱਕ ਸਿੱਖ ਸਾਧ ਸੰਗਤ ਜੀ ਬਾਹਰ ਵਿਚਰਨ ਵਾਸਤੇ ਗਿਆ ਸੀ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਪਾਸੋਂ ਬਾਹਰ ਵੜ ਜਦੋਂ ਗਿਆ ਬਾਲਣ ਲੈਣ ਵਾਸਤੇ, ਕੀ ਵੇਖਦਾ ਹੈ? ਪੰਜ ਸ਼ੇਰ ਨਿਕਲ ਆਏ। ਜਦੋਂ ਪੰਜ ਸ਼ੇਰ ਨਿਕਲੇ, ਉਹਨਾਂ ਪੰਜਾਂ ਸ਼ੇਰਾਂ ਨੇ ਸਿੱਖ ਨੂੰ ਮਾਰਨਾ ਚਾਹਿਆ। ਮਹਾਰਾਜ ਸਾਹਿਬ ਨੇ ਆਪ ਪ੍ਰਗਟ ਹੋ ਕੇ ਪੰਜਾਂ ਸਿੰਘਾਂ ਤੇ ਇਕੱਠ ਸ਼ੇਰਾਂ ਤੇ ਇਕੱਠਾ ਹੀ ਵਾਰ ਕਰਕੇ ਪੰਜੇ ਹੀ ਮਾਰ ਦਿੱਤੇ। ਇਸ ਪ੍ਰਕਾਰ ਮਹਾਰਾਜ ਨੇ ਸਿੱਖ ਦੀ ਰੱਖਿਆ ਕੀਤੀ ਗੁਰੂ ਅਰਜਨ ਸਾਹਿਬ ਜੀ ਨੇ। ਅਤੇ ਫੇਰ ਦਸ ਬਘਿਆੜੀਆਂ ਪੈਣ ਲੱਗੀਆਂ। ਉਹ ਦਸ ਬਘਿਆੜੀਆਂ ਵੀ ਘੇਰਾ ਘੱਤ ਕੇ ਜਦੋਂ ਆਈਆਂ,
ਦਸ ਬਘਿਆੜੀ ਲਈ ਨਿਵਾਰ।
ਉਹ ਦਸੇ ਬਘਿਆੜੀਆਂ ਨੂੰ ਵੀ ਨਿਬੇੜ ਦਿੱਤਾ, ਨਿਵਰਤ ਕਰ ਦਿੱਤੀਆਂ, ਸਿੱਖ ਨੂੰ ਕੁਛ ਨਹੀਂ ਕਰ ਸਕੀਆਂ।
ਤੀਨ ਆਵਰਤ ਕੀ ਚੂਕੀ ਘੇਰ।
ਇਸ ਪ੍ਰਕਾਰ ਸਾਧ ਸੰਗਤ ਜੀ ਪੰਜ ਸਿੰਘ ਰਾਖੇ ਪ੍ਰਭ ਮਾਰ। ਪੰਜ ਸ਼ੇਰਾਂ ਦੀ ਨਿਆਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ। ਇਹ ਸਾਰਿਆਂ ਜੀਆਂ ਨੂੰ ਸ਼ੇਰ ਦੀ ਨਿਆਈ ਭੱਖਣ ਕਰੀ ਜਾਂਦੇ ਹੈ। ਸ਼ੁਭ ਗੁਣਾਂ ਰੂਪੀ ਮਾਸ ਸਾਰਿਆਂ ਦਾ ਖਾਈ ਜਾਂਦੇ ਹਨ। ਵਾਹਿਗੁਰੂ ਜੀ ਨੇ ਆਪਦੇ ਪਿਆਰਿਆਂ ਦੀ ਰੱਖਿਆ ਕੀਤੀ ਹੈ। ਇਹਨਾਂ ਨੂੰ ਪੰਜਾਂ ਕਾਮ, ਕ੍ਰੋਧ, ਲੋਭ, ਮੋਹ ਆਦਿਕ ਸ਼ੇਰਾਂ ਨੂੰ ਮਾਰ ਕੇ ਸ਼ੁਭ ਗੁਣਾਂ ਦੀ ਰੱਖਿਆ ਕੀਤੀ। ਸਤ ਸੰਤੋਖ, ਦਇਆ, ਧਰਮ, ਵਿਚਾਰ ਆਦਿਕ ਦੈਵੀ ਗੁਣਾਂ ਦੀ ਰੱਖਿਆ ਕੀਤੀ ਹੈ ਪ੍ਰਭੂ ਨੇ ਇਹਨਾਂ ਨੂੰ ਮਾਰ ਕੇ।
ਦਸ ਬਘਿਆੜੀ ਲਈ ਨਿਵਾਰ।
ਦਸ ਬਘਿਆੜੀਆਂ ਕੌਣ? ਇੰਦਰੀਆਂ ਜਿਹੜੀਆਂ ਵਿਸ਼ੇ ਰੂਪੀ ਮਾਸ ਨੂੰ ਖਾਣ ਵਾਲੀਆਂ, ਇਹਨਾਂ ਨੂੰ ਵੀ ਨਿਬੇੜ ਦਿੱਤਾ ਮਹਾਰਾਜ, ਨਿਵਰਤ ਕਰ ਲਈਆਂ, ਹਟਾਤੀਆਂ।
ਤੀਨ ਆਵਰਤ ਕੀ ਚੂਕੀ ਘੇਰ।
ਤਿੰਨ ਜਿਹੜੇ ਸਾਧ ਸੰਗਤ ਜੀ ਤੀਨ ਕਾਲ ਹੈ, ਭੂਤ ਭਵਿੱਖਤ ਵਰਤਮਾਨ ਕਾਲ, ਇਹ ਵਰਤ ਆ ਕੇ ਚਾਰ ਚੁਫੇਰਿਓਂ ਵਰਤਦੇ ਹੈ। ਘੇਰਾ ਪਾਈ ਕਦੇ ਭੂਤ ਕਾਲ ਹੋ ਗਿਆ, ਕਦੇ ਭਵਿੱਖਤ ਕਾਲ ਆ ਗਿਆ, ਕਦੇ ਵਰਤਮਾਨ ਕਾਲ ਆ ਗਿਆ। ਇਹ ਘੇਰਾ ਪਾਇਆ ਹੋਇਆ ਇਹਨਾਂ ਦਾ। ਜਾਗਰ ਸੁਪਨ ਸੁਖੋਪਤ ਰੂਪ, ਬਾਲ ਜਵਾਨ ਬਿਰਧ ਅਵਸਥਾ ਰੂਪ, ਭੂਤ ਭਵਿੱਖਤ ਵਰਤਮਾਨ ਕਾਲ ਰੂਪ, ਇਹ ਚਾਰ ਚੁਫੇਰੇ ਅਵਰਤਲਾ ਵਰਤਲਾ ਕਾਲ ਗੋਲਾਕਾਰ ਵਰਤ ਰਹੇ ਹੈ। ਘੇਰਾ ਪਾ ਕੇ ਆਦਮੀ ਦੀ ਜ਼ਿੰਦਗੀ ਨੂੰ ਖਤਮ ਕਰ ਰਹੇ ਹੈ। ਇਹ ਉਹਨਾਂ ਦੇ ਚੱਕੇ ਗਏ ਹਨ। ਤਿੰਨਾਂ ਗੁਣਾਂ ਦੀ ਅਵਰਤਲਾਕਾਰ ਜਿਹੜਾ ਘੇਰਾ ਸੀ ਪਿਆ ਹੋਇਆ ਗੋਲਾਕਾਰ, ਇਹ ਘੇਰਾ ਵੀ ਚੱਕਿਆ ਗਿਆ ਹੈ। ਰਾਜਸੀ ਤਾਮਸੀ ਸਾਤਕੀ ਸੁਭਾਅ ਵੀ ਨਿਵਰਤ ਹੋ ਗਏ।
ਸਾਧ ਸੰਗ ਚੂਕੇ ਭੈ ਫੇਰ।
ਸਾਧ ਸੰਗਤ ਦੇ ਕਰਨੇ ਕਰਕੇ ਸਾਧ ਸੰਗਤ ਜੀ ਭੈ ਸੱਤ ਪ੍ਰਕਾਰ ਦੇ ਚੱਕੇ ਗਏ। ਚੁਰਾਸੀ ਦੇ ਫੇਰੇ ਵੀ ਸਾਰੇ ਚੱਕੇ ਗਏ। ਮਹਾਰਾਜ ਨੇ ਐਸੀ ਕਿਰਪਾ ਕਰਤੀ।
ਸਿਮਰ ਸਿਮਰ ਜੀਵਾ ਗੋਬਿੰਦ।
ਜੋ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ, ਉਹ ਸਾਰਿਆਂ ਦੇ Simran ਦੇ ਯੋਗ ਉਸ ਦਾ Simran ਹੈ। ਮਨ ਬਾਣੀ ਸਰੀਰ ਕਰਕੇ ਸਿਮਰਨੇ ਯੋਗ ਪਰਮੇਸ਼ਰ ਦੇ Simran ਨੂੰ ਜਿਉਂਦੇ ਹੋਵੀਦਾ ਹੈ।
ਕਰ ਕਿਰਪਾ ਰਾਖਿਓ ਦਾਸ ਆਪਣਾ।
ਕਿਰਪਾ ਦ੍ਰਿਸ਼ਟੀ ਕਰਕੇ ਆਪਦੇ ਸੇਵਕ ਬਣਾ ਕੇ ਮਹਾਰਾਜ ਰੱਖਿਆ ਕੀਤੀ ਹੈ।
ਸਦਾ ਸਦਾ ਸਾਚਾ ਬਖਸ਼ਿੰਦ।
ਉਹ ਸਦਾ ਸਦਾ ਸੱਚਾ ਪਾਤਸ਼ਾਹ ਬਖਸ਼ਿਸ਼ਾਂ ਦੇ ਕਰਨ ਵਾਲਾ ਮੇਰਾ ਪਿਆਰਾ ਹੈ।
ਰਹਾਉ। ਦਾਜ ਗਏ ਤ੍ਰਿਣ ਪਾਪ ਸੁਮੇਰ।
ਜਿਹੜੇ ਸਾਧ ਸੰਗਤ ਜੀ ਪਾਪ ਸੁਮੇਰ ਪਰਬਤ ਵਰਗੇ, ਪੱਥਰ ਵਰਗੇ, ਸੋਨੇ ਦੇ ਪਹਾੜ ਵਰਗੇ ਚੱਲ ਪਏ ਸੀ, ਉਹ ਦਾਜ ਗਏ ਤਰਨ ਪਾਪ ਸਾੜਦੇ ਸੀ ਅਤੇ ਜ਼ਿੰਦਗੀ ਨੂੰ ਨਾਸ਼ ਕਰਦੇ ਰਹਿੰਦੇ ਸੀ। ਸੁਮੇਰ ਪਰਬਤ ਦੀ ਨਿਆਈਂ ਪਿਆਰੇ ਲੱਗਦੇ ਸੀ ਪਦਾਰਥ, ਉਹ ਸਾਰੇ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਸਾੜਨ ਵਾਲੇ ਗਏ, ਚਲੇ ਗਏ। ਕੱਖਾਂ ਦੀ ਨਿਆਈਂ ਸਾਰੇ ਸੜ ਗਏ ਹਨ। ਜਿਹੜੇ ਸਾੜਨ ਵਾਸਤੇ ਗਏ ਉਹ ਕੱਖਾਂ ਦੀ ਨਿਆਈਂ ਸੜ ਗਏ ਹੈ।
ਜਪ ਜਪ ਨਾਮ ਪੂਜੇ ਪ੍ਰਭ ਪੈਰ।
ਜਦੋਂ ਮਹਾਰਾਜ ਜਪਣੇ ਯੋਗ ਦੇ ਨਾਮ ਦਾ ਜਾਪ ਕੀਤਾ ਤੇ ਮਹਾਰਾਜ ਦੇ ਚਰਨਾਂ ਕਮਲਾਂ ਦਾ ਪੂਜਨ ਕੀਤਾ।
ਆਨੰਦ ਰੂਪ ਪ੍ਰਗਟਿਓ ਸਭ ਥਾਨ।
ਹੁਣ ਆਨੰਦ ਸਰੂਪ ਜੋ ਪਰਮੇਸ਼ਰ ਹੈ, ਜਿਸ ਦੇ ਆਨੰਦ ਦੇ ਤੁੱਲ ਕੁੱਲ ਦੁਨੀਆ ਦਾ ਜਿਹੜਾ ਆਨੰਦ ਹੈ, ਇੱਕ ਇੱਕ ਪਾਣੀ ਦੀ ਬੂੰਦ ਦੀ ਨਿਆਈਂ ਹੈ, ਉਹ ਆਨੰਦ ਦਾ ਸਾਗਰ ਹੈ ਸਰੂਪ ਪਰਮੇਸ਼ਰ। ਜਦੋਂ ਸਾਰਿਆਂ ਥਾਵਾਂ 'ਚੋਂ ਪ੍ਰਗਟ ਹੋ ਗਿਆ,
ਪ੍ਰੇਮ ਭਗਤ ਜੋਰੀ ਸੁਖ ਮਾਨ।
ਪ੍ਰੇਮਾ ਭਗਤੀ ਨਾਲ ਬਿਰਤੀ ਨੂੰ ਜੋੜਨਾ ਕੀਤਾ, ਫਿਰ ਉਸ ਵਾਹਿਗੁਰੂ ਦੇ ਸੁੱਖ ਨੂੰ ਮਾਣਦੇ ਹਾਂ ਅਸੀਂ।
ਸਾਗਰ ਤਰਿਓ ਬਾਛਰ ਖੋਜ।
ਐਸੀ ਮਹਾਰਾਜ ਨੇ ਕਿਰਪਾ ਕੀਤੀ, ਜਿਹੜਾ ਸੰਸਾਰ ਸਮੁੰਦਰ ਹੈ ਪਾਰ ਨਹੀਂ ਹੋਇਆ ਜਾਂਦਾ। ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ, ਮੈਂ ਜਾਣ ਜਨ ਤਰ ਨ ਜਾਣੋ ਬਾਪ ਬੀਠਲਾ ਬਾਹ ਦੇ। ਇਉਂ ਬੇਨਤੀਆਂ ਕਰੀ ਦੀਆਂ ਜੀ ਸਮੁੰਦਰ ਤੋਂ ਤਰਨ ਵਾਸਤੇ। ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ, ਪ੍ਰੇਮਾ ਭਗਤੀ ਦੀ ਬਿਰਤੀ ਨੂੰ ਜੋੜ ਦਿੱਤਾ, ਸੁਖ ਸਰੂਪ ਦਾ ਮਾਣ ਬਖਸ਼ਿਆ, ਉਸ ਵਕਤ ਇਹ ਸੰਸਾਰ ਸਮੁੰਦਰ ਜਿਵੇਂ ਬੱਚੇ ਦੀ ਖੋਜ ਪੈੜ ਉਲਾਂਘ ਭਰ ਕੇ ਟੱਕ ਟੱਪ ਜਾਈਦੀ ਹੈ, ਇਸ ਪ੍ਰਕਾਰ ਸਾਧ ਸੰਗਤ ਜੀ ਸਮੁੰਦਰ ਨੂੰ ਤਰ ਗਏ, ਲੰਘ ਗਏ। ਜਿਵੇਂ ਸਮੁੰਦਰ ਤੋਂ ਹਨੂਮਾਨ ਲੰਕਾ ਦੇ ਟਾਪੂ ਵਿੱਚ ਗਿਆ ਹੋਇਆ ਚਲਿਆ ਗਿਆ ਸੀ, ਲੰਕਾ ਦੇ ਟਾਪੂ 'ਚੋਂ ਫੇਰ ਵਾਪਸ ਰਾਮਚੰਦਰ ਜੀ ਦੇ ਪਾਸ ਆ ਗਿਆ ਸੀ। ਇਸ ਪ੍ਰਕਾਰ ਸਮੁੰਦਰ ਤੋਂ ਇਸ ਪ੍ਰਕਾਰ ਜਿਵੇਂ ਅਗਸਤ ਨੇ ਸਮੁੰਦਰ ਨੂੰ ਪੀ ਲਿਆ ਸੀ, ਇਸ ਪ੍ਰਕਾਰ ਸਾਧ ਸੰਗਤ ਜੀ ਸੰਸਾਰ ਸਮੁੰਦਰ ਨੂੰ ਬੱਚੇ ਦੇ ਪੈੜ ਦੀਆਂ ਹੀ ਮਿੱਥਿਆ ਨਿਸ਼ਚੈ ਜਾਣ ਕਰਕੇ, ਤੁੱਛ ਜਾਣ ਕਰਕੇ ਤਰ ਗਏ ਹਾਂ, ਸੰਸਾਰ ਤੋਂ ਪਾਰ ਹੋ ਗਏ ਹਾਂ।
ਖੇਦ ਨਾ ਪਾਇਓ ਨਹਿ ਫੁਨ ਰੋਜ।
ਅਤੇ ਖੇਦ ਦੁੱਖ ਨਹੀਂ ਪਾਇਆ ਫਿਰ ਜੰਮਣ ਮਰਨ ਦਾ, ਤੇ ਨਾ ਪੁਨ੍ਹਾਂ ਫਿਰ ਰੋਜ਼ ਰੋਣਾ ਪੈਂਦਾ ਹੈ, ਨਾ ਸੋਗ ਕਰਕੇ ਰੋਜ਼ ਦੇ ਰੋਣੇ ਹੀ ਚੱਕੇ ਗਏ, ਮਿਟ ਗਏ।
ਸਿੰਧ ਸਮਾਇਓ ਘਟ ਕੇ ਮਾਹੇ।
ਜਿਹੜਾ ਸਮੁੰਦਰ ਹੈ ਵਾਹਿਗੁਰੂ ਦੇ ਹੁਕਮ ਰੂਪੀ ਘੜੇ 'ਚ ਵੇਖ ਲਓ ਸਮਾਇਆ ਹੋਇਆ ਹੈ, ਸਮੁੰਦਰ ਮਹਾਰਾਜ ਦੇ ਹੁਕਮ ਵਿੱਚ ਖੜੋਤਾ ਹੈ। ਇਸੇ ਪ੍ਰਕਾਰ ਸੰਸਾਰ ਜਿਹੜਾ ਸਮੁੰਦਰ ਹੈ, ਇਹ ਵੀ ਮਹਾਰਾਜ ਸਾਹਿਬ ਦੇ ਹੁਕਮ ਰੂਪੀ ਘੜੇ 'ਚ ਸਮਾਇਆ ਹੋਇਆ ਹੈ। ਹੁਕਮ ਦੇ ਵਿੱਚ ਹੀ ਸਾਰਾ ਸੰਸਾਰ ਜਿੰਨਾ ਹੈ ਸਥਿਤ ਹੈ। ਸਿੰਧ ਸਮਾਇਓ ਘਟ ਕੇ ਮਾਹਿ ਅਗਸਤ ਦੇ ਘੜ ਘਟ ਹਿਰਦੇ 'ਚ ਜਿਵੇਂ ਸਮੁੰਦਰ ਅਗਸਤ ਪੀ ਗਿਆ ਸੀ ਢਾਈ ਚੁਲੀਆਂ ਕਰਕੇ, ਇਸ ਪ੍ਰਕਾਰ ਸਾਧ ਸੰਗਤ ਜੀ ਸਿੰਧ ਸਮੁੰਦਰ ਰੂਪ ਜੋ ਪਰਮੇਸ਼ਰ ਹੈ ਉਹ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਸਮਾਇਆ ਹੋਇਆ ਹੈ। ਜਿਨ੍ਹਾਂ ਗੁਰਮੁਖਾਂ ਦਾ ਧਿਆਨ ਜੁੜਿਆ ਉਸ ਰੂਪ ਵਿੱਚ, ਉਹ ਸਿੰਧ ਸਰੂਪ ਜੋ ਪਰਮੇਸ਼ਰ ਹੈ ਸਾਰਿਆਂ 'ਚ ਵਿਆਪਕ ਸਮੁੰਦਰ ਦੀ ਨਿਆਈ ਉਹਨਾਂ ਦੇ ਘਟ ਹਿਰਦੇ ਦੇ ਮਾਹੀਂ ਉਹ ਪ੍ਰਗਟ ਹੋ ਗਿਆ ਹੈ।
ਕਰਨ ਹਾਰ ਕਉ ਕਿਛ ਅਚਰਜ ਨਾਹਿ।
ਉਹ ਐਸਾ ਸਮਰੱਥ ਹੈ, ਉਹਨੂੰ ਕਰਨ ਵਾਲੇ ਨੂੰ ਕੋਈ ਅਚਰਜ ਨਹੀਂ ਹੈ। ਸਾਰੀਆਂ ਸ਼ਕਤੀਆਂ ਨੂੰ ਸਾਰੀਆਂ ਨੂੰ ਇੱਕ ਗਰੀਲੇ ਵਿੱਚ ਪਰੋ ਕੇ ਰੱਖ ਦਿੰਦਾ। ਜਿਵੇਂ ਗੁਰੂ ਅੰਗਦ ਸਾਹਿਬ ਜੀ ਨੇ ਸਾਰੀ ਗੁਰੂ ਨਾਨਕ ਸਾਹਿਬ ਦੀ ਤਾਕਤ ਨੂੰ ਆਪਣੇ ਹਿਰਦੇ 'ਚ ਹਜਮ ਕਰਕੇ ਦਿਖਾਇਆ, ਕਦੇ ਲੋਕਾਂ ਦੇ ਨਿਰਾਦਰੀ ਕਰਨ ਤੋਂ ਵੀ ਸੱਚੇ ਪਾਤਸ਼ਾਹ ਨੇ ਦਿਖਾਇਆ ਨਹੀਂ ਸੀ। ਗੁਰੂ ਅਮਰਦਾਸ ਸਾਹਿਬ ਨੂੰ ਜੋਗੀ ਨੂੰ ਜੋ ਡੰਡ ਦਿੱਤਾ ਸੀ, ਮੀਂਹ ਪਵਾਇਆ ਸੀ ਖਹਿਰਿਆਂ ਦੇ, ਉਸ ਵੇਲੇ ਮਹਾਰਾਜ ਕੰਡ ਕਰਕੇ ਬਹਿ ਗਏ ਵੀ ਤੁਸੀਂ ਕਿਉਂ ਉਸ ਜੋਗੀ ਨੂੰ ਡੰਡ ਦਿੱਤਾ ਹੈ, ਕਰਤਾਰ ਆਪੇ ਡੰਡ ਦਿੰਦਾ, ਤੁਹਾਨੂੰ ਨਹੀਂ ਚਾਹੀਦਾ, ਤੁਹਾਨੂੰ ਅਜਰ ਜਰਨਾ ਚਾਹੀਦਾ ਸੀ। ਇਉਂ ਮਹਾਰਾਜ ਸਾਹਿਬ ਜਿਹੜਾ ਗਿਆਨ ਦਾ ਸਮੁੰਦਰ ਹੈ, ਸ਼ਕਤੀਆਂ ਦਾ ਸਮੁੰਦਰ ਹੈ, ਆਪਦੇ ਹਿਰਦੇ 'ਚ ਹੀ ਸਮਾ ਛੱਡਿਆ ਹੈ।
ਕਰਨ ਹਾਰ ਕਉ ਕਛ ਕਰਨ ਹਾਰ ਕਉ ਕਿਛ ਅਚਰਜ ਨਾਹਿ।
ਉਹ ਕਰਨ ਹਾਰਾ ਜੋ ਪਰਮੇਸ਼ਰ ਅਕਾਲ ਪੁਰਖ ਅੰਤਰਜਾਮੀ ਹੈ, ਉਹਨੂੰ ਕੋਈ ਹੈਰਾਨਗੀ ਅਚਰਜਤਾਈ ਤਾਂ ਨਹੀਂ, ਜਿਵੇਂ ਚਾਹੇ ਉਹ ਕਰ ਸਕਦਾ ਹੈ।
ਜੋ ਛੂਟੋ ਤੋ ਜਾਏ ਪਿਆਲ।
ਦੇਖੋ ਇਹ ਜੀਵ ਜਿਸ ਵਕਤ ਸਾਧ ਸੰਗਤ ਤੋਂ ਛੁੱਟ ਜਾਂਦਾ ਹੈ, ਸਾਧ ਸੰਗਤ ਤੋਂ ਕੱਟਿਆ ਜਾਂਦਾ, ਨਿਕਲ ਜਾਂਦਾ ਹੈ, ਉਸ ਵੇਲੇ ਪਤਾਲ ਨਰਕ ਵਿੱਚ ਇਹਨੂੰ ਜਾਣਾ ਪੈਂਦਾ ਹੈ, ਨਰਕਗਾਮੀ ਹੁੰਦਾ ਹੈ। ਜੋ ਛੂਟੋ ਤੋਂ ਜਦੋਂ ਮਹਾਰਾਜ ਦੀ ਸੰਗਤ ਨੂੰ ਛੱਡ ਗਿਆ ਤੇ ਫਿਰ ਪਤਾਲ ਕੁਸੰਗਤ ਵਿੱਚ ਜਾ ਕੇ ਨੀਚੇ ਗਿਰ ਗਿਆ, ਪਤਿਤ ਹੋ ਗਿਆ।
ਜੋ ਕਾਢਿਓ ਤੋ ਨਜ਼ਰ ਨਿਹਾਲ।
ਜਦੋਂ ਸਤਿਗੁਰੂ ਨੇ ਨਜ਼ਰ ਕੀਤੀ, ਉਸ ਵੇਲੇ ਸੱਚੇ ਪਾਤਸ਼ਾਹ ਨੇ ਸੰਸਾਰ ਸਮੁੰਦਰ ਚੋਂ ਕੱਢ ਕੇ ਵੈਰਾਗ ਰੂਪੀ ਕਿਨਾਰੇ ਤੇ ਪਹੁੰਚਾ ਦਿੱਤਾ ਤੇ ਨਜ਼ਰ ਕਰਕੇ ਨਿਹਾਲ ਕਰ ਦਿੱਤਾ। ਇਹ ਮਹਾਰਾਜ ਸਾਹਿਬ ਦੀ ਬਖਸ਼ਿਸ਼ ਹੈ।
ਪਾਪ ਪੁੰਨ ਹਮਰੈ ਵਸ ਨਾਹਿ।
ਹੇ ਅੰਤਰਜਾਮੀ, ਪਾਪਾਂ ਦੀ ਤਿਆਗ ਕਰਨਾ, ਪੁੰਨਾਂ ਵਿੱਚ ਪ੍ਰਵਿਰਤ ਹੋਣਾ, ਇਹ ਸਾਡੇ ਆਪਣੇ ਵੱਸ ਨਹੀਂ, ਅਸੀਂ ਅਲਪੱਗ ਹਾਂ ਸੱਚੇ ਪਾਤਸ਼ਾਹ।
ਰਸਕ ਰਸਕ ਨਾਨਕ ਗੁਣ ਗਾਹੇ।
ਕਿਰਪਾ ਕਰੋ ਮਹਾਰਾਜ, ਰਸਨਾ ਨੂੰ ਰਸਾ ਰਸਾ ਕੇ ਰਸੀਏ ਹੋ ਕੇ ਫਿਰ ਸੱਚੇ ਪਾਤਸ਼ਾਹ ਦੇ ਗੁਣਾਂ ਨੂੰ ਸਤਿਗੁਰੂ ਸਾਹਿਬ ਜੀ ਕਹਿੰਦੇ ਗਾਉਣਾ ਕਰੀਏ, ਗੁਣਾਂ ਦੀ ਗਾਹ ਜਗ੍ਹਾ ਬਣ ਜਾਈਏ, ਗੁਣ ਵਿਸ਼ਿਆਂ ਨੂੰ ਗਾਹ ਦਵਾ ਲਈਏ, ਐਸੀ ਕਿਰਪਾ ਕਰੋ।
ਰਾਮਕਲੀ ਮਹੱਲਾ ਪੰਜਵਾ। ਨਾ ਤਨ ਤੇਰਾ ਨਾ ਮਨ ਤੋਹਿ,
ਫਿਰ ਗੁਰੂ ਮਹਾਰਾਜ ਸਿੱਖਿਆ ਦਿੰਦੇ ਹੋਏ ਫਰਮਾਉਂਦੇ, ਹੇ ਜੀਵ, ਨਾ ਤਾਂ ਇਹ ਸਰੀਰ ਤੇਰਾ ਹੈ, ਇਹ ਹੱਡ ਚੰਮ ਦਾ ਬਣਿਆ ਹੋਇਆ ਹੈ, ਮਾਤਾ ਪਿਤਾ ਦੇ ਸੰਬੰਧ ਕਰਕੇ ਪੈਦਾ ਹੋਇਆ ਹੈ, ਇਹ ਮਨ ਜਿਹੜਾ ਸੰਕਲਪਾਂ ਦੀ ਪੰਡ ਹੈ, ਇਹ ਵੀ ਤੇਰਾ ਨਹੀਂ ਹੈ।
ਮਾਇਆ ਮੋਹ ਵਿਆਪਿਆ ਧੋਹਿ।
ਇਹ ਤੂੰ ਮਾਇਆ ਜਿਹੜੀ ਧੋ ਧੋਖੇ ਵਾਲੀ ਹੈ, ਛਲ ਕਰਨ ਵਾਲੀ ਹੈ, ਉਸ ਮਾਇਆ ਦੇ ਮੋਹ 'ਚ ਵਿਆਪਾ ਲੱਗਿਆ, ਇਸ ਕਰਕੇ ਤੇਰੇ ਨਾਲ ਛਲ ਹੋਇਆ ਹੈ, ਤੇਰੇ ਨਾਲ ਧੋਖਾ ਹੋਇਆ ਹੈ, ਛਲਿਆ ਗਿਆ ਹੈ ਤੂੰ ਇਸ ਮੋਹ ਦੇ ਵਿੱਚ।
ਕੁਦਮ ਕਰੈ ਗਾਡਰ ਜਿਉ ਛੇਲ,
ਹੇ ਜੀ, ਵਿਕਾਰਾਂ ਵਿੱਚ ਐ ਤੂੰ ਫਸਿਆ ਹੋਇਆ, ਜਿਵੇਂ ਕਸਾਈ ਜਿਹੜੇ ਹੁੰਦੇ ਹੈ ਉਹ ਗਾਡਰ ਭੇਡੂਆਂ ਨੂੰ ਜਦੋਂ ਕਤਲ ਕਰਕੇ ਮਾਸ ਵੇਚਣਾ ਹੋਵੇ ਅਤੇ ਛੇਲ ਬੱਕਰੇ ਨੂੰ ਜਦੋਂ ਵੱਢਣਾ ਹੋਵੇ, ਉਹ ਕੀ ਕਰਦੇ, ਇੱਜੜ 'ਚ ਜਾ ਕੇ ਇਹਨਾਂ ਨੂੰ ਛੱਡ ਦਿੰਦੇ ਹੈ। ਉਹ ਉਸ ਵੇਲੇ ਕੁੱਦਦੇ ਹੈ ਇੱਜੜ ਦੇ ਵਿੱਚ ਭੇਡੂ ਅਤੇ ਬੱਕਰੇ ਆਦਿਕ, ਅਤੇ ਉਸ ਵੇਲੇ ਮਾਸ ਉਹਨਾਂ ਦਾ ਵੱਧ ਜਾਂਦਾ ਹੈ ਅਤੇ ਝੱਟ ਹੀ ਆ ਕੇ ਉਹਨਾਂ ਨੂੰ ਕੋਹਣਾ ਕਰ ਲੈਂਦੇ, ਕਸਾਈ ਮਾਰ ਲੈਂਦੇ ਹੈ। ਇਸੇ ਪ੍ਰਕਾਰ ਹੇ ਜੀਵ, ਕਾਲ ਹੈ ਸ਼ਿਕਾਰੀ, ਅਤੇ ਉਸ ਨੂੰ ਤੈਨੂੰ ਵਿਸ਼ੇ ਰੂਪੀ ਖੁਰਾਕ ਦੇ ਕਰਕੇ ਇਹ ਕੁੱਦਣਾ ਤੂੰ ਕਰਦਾ, ਖੋਟਾ ਉਦਮ ਕਰਦਾ ਤੂੰ। ਗਾਡਰ ਜਿਵੇਂ ਭੇਡੂ ਇੱਜੜਾਂ 'ਚ ਟੱਪਦੇ ਹੈ, ਜਿਵੇਂ ਬੱਕਰੇ ਟੱਪਦੇ ਫਿਰਦੇ ਹੈ, ਅੰਤ ਨੂੰ ਉਹ ਮਾਰੇ ਜਾਂਦੇ ਹੈ ਕਸਾਈਆਂ ਦੇ ਹੱਥ ਆ ਕੇ। ਐਵੇਂ ਕਾਲ ਰੂਪੀ ਕਸਾਈ ਨੇ ਇਹ ਤੈਨੂੰ ਛੱਡਿਆ ਹੋਇਆ ਵੇਖਣ ਵਾਸਤੇ, ਇਹਨਾਂ 'ਚ ਤੂੰ ਪਰਤ ਜਾਂਦਾ। ਮਿਰਤ ਸੇ ਸਿਰ ਉਪਰੇ ਪਸ਼ੂਆ ਨਹੀਂ ਬੂਝੇ। ਕੁਦੋਂ ਖੋਟਾ ਉਦਮ ਕਰਦਾ, ਕੁਤਸਿਤ ਕਰਮ ਕਰਦਾ, ਭੈੜੇ ਕੰਮ ਕਰਦਾ, ਕੁੱਦਣਾ ਕਰਦਾ ਵਿਸ਼ਿਆਂ ਵਾਸਤੇ, ਭੇਡੂਆਂ ਤੇ ਬੱਕਰਿਆਂ ਦੀ ਨਿਆਈ, ਤੇ ਕਾਲ ਤੇਰੇ ਗਲ 'ਚ ਛੁਰੀ ਮਾਰਨ ਨੂੰ ਤਿਆਰ ਹੈ।
ਅਚਿੰਤ ਜਾਲ ਕਾਲ ਚੱਕਰ ਪੇਲ।
ਹੇ ਭਾਈ, ਚਿੰਤ ਤੇਰੇ ਚੇਤੇ ਨਹੀਂ ਨਾ ਚਿਤਵਣੀ ਨਹੀਂ ਕੀਤੀ ਤੈਂ ਕਾਲ ਦੀ। ਜੇ ਕਹੇ ਤੂੰ ਮਰ ਜਾਣਾ, ਕਹਿੰਦਾ ਮੈਂ ਕਿਉਂ ਮਰਾਂ, ਜਿਉਂਦਾ ਰਹੇ ਤਾਂ ਸੱਚ ਮੰਨਦਾ ਹੈ। ਇਸ ਪ੍ਰਕਾਰ ਅਚਿੰਤ ਅਚਨਚੇਤੀ ਅਕਸਮਾਤਰੀ ਕਾਲ ਨੇ ਜਾਲ ਪਾ ਲੈਣਾ, ਜਿਹੜੇ ਚੱਕਰ ਦੀ ਨਿਆਈ ਚਾਰ ਚੁਫੇਰੇ ਘੁੱਕ ਰਿਹਾ, ਭੂਤ ਭਵਿੱਖਤ ਵਰਤਮਾਨ ਕਾਲ ਰੂਪ ਹੋ ਕੇ ਚੱਕਰ ਲਾ ਰਿਹਾ ਜਿਹੜਾ ਕਾਲ, ਉਹ ਤੇਰੇ ਗਲ ਦੇ ਵਿੱਚ ਕਾਲ ਦਾ ਜਾਲ ਪੇਲ ਪੈ ਜਾਏਗਾ ਤੇ ਫੇਰ ਤੈਨੂੰ ਪੇਲ ਦਵਾ ਲਵੇਗਾ, ਪ੍ਰੇਰ ਲਵੇਗਾ ਤੈਨੂੰ। ਇਸ ਪ੍ਰਕਾਰ ਤੇਰੀ ਹਾਲਤ ਹੈ।
ਹਰ ਚਰਨ ਕਮਲ ਸਰਨਾਏ ਮਨਾ,
ਹੇ ਮੇਰੇ ਪਿਆਰੇ ਮਨਾ, ਹਰੀ ਜੋ ਚਰਨ ਪੂਜਨੀਕ ਹੈ, ਕਬਲਵਦ ਪ੍ਰਕਾਸ਼ਮੈ ਹੈ, ਉਹਨਾਂ ਦੇ ਚਰਨਾਂ ਦੀ ਸ਼ਰਨ ਪੈਣਾ ਕਰ।
RAM ਨਾਮ ਜਪ ਸੰਗ ਸਹਾਈ।
ਪਰਮੇਸ਼ਰ ਦਾ ਨਾਮ ਜਪਿਆ ਕਰ ਜੇ ਤੇਰੇ ਭਾਗ ਹੈ। ਐਸ ਲੋਕ 'ਚ ਵੀ ਸੰਗੀ ਹੈ, ਪਰਲੋਕ 'ਚ ਵੀ ਤੇਰੀ ਸਹਾਇਤਾ ਕਰੇਗਾ।
ਗੁਰਮੁਖ ਪਾਵਹਿ ਸਾਚ ਧਨਾ,
ਗੁਰਮੁਖ ਬਣ ਕੇ ਜੀਵਨ ਬਣਾ ਆਪਣਾ, ਮਨਮੁਖਤਾਈ ਛੱਡ ਦੇ, ਫਿਰ ਸੱਚਾ ਬ੍ਰਹਮਾਨੰਦ ਰੂਪੀ ਧਨ ਤੂੰ ਪਾ ਲਵੇਂਗਾ, ਆਤਮਾਨੰਦ ਰੂਪੀ ਧਨ।
ਰਹਾਉ। ਊਨੇ ਕਾਜ ਨਾ ਹੋਵਤ ਪੂਰੇ।
ਜੇ ਤੂੰ ਕਹੇ ਮੈਂ ਕੰਮ ਪੂਰੇ ਕਰ ਲਵਾਂ ਤੇ ਫੇਰ ਜੁੜਾਂਗਾ, ਇਹ ਊਣੇ ਹੀ ਕੰਮ ਰਹਿਣੇ, ਕਿਸੇ ਦੇ ਪਾਸੋਂ ਪੂਰੇ ਨਹੀਂ ਹੋਏ। ਸਾਰਿਆਂ ਦੇ ਮਾਇਆ ਦੇ ਕੰਮ ਕੋਈ ਨਹੀਂ ਪੂਰੇ, ਕਿਨੀ ਮਾਇਆ ਦਾ ਕੰਮ ਕੋਈ ਪੂਰਾ ਕਰਕੇ ਨਹੀਂ ਦੁਨੀਆ ਚੋਂ ਗਿਆ।
ਕਾਮ ਕ੍ਰੋਧ ਮਦ ਸਦ ਹੀ ਝੂਰੇ।
ਕੋਈ ਕਾਮ ਦੇ ਫੁਰਨੇ ਵਿੱਚ, ਕੋਈ ਕ੍ਰੋਧ ਦੇ ਫੁਰਨੇ 'ਚ ਮਾਰਿਆ ਜਾਂਦਾ, ਕੋਈ ਮਦ ਹੰਕਾਰ ਵਿੱਚ ਪਿਆ ਰਹਿੰਦਾ, ਸ਼ਰਾਬੀ ਹੋਇਆ ਰਹਿੰਦਾ, ਸਦਾ ਝੋਰਿਆਂ 'ਚ ਹੀ ਪਿਆ ਰਹਿੰਦਾ ਹੈ।
ਕਰੈ ਵਿਕਾਰ ਜੀਅਰੇ ਕੈ ਤਾਈ।
ਇਸ ਜੀਵ ਨੂੰ ਪ੍ਰਸੰਨ ਕਰਨ ਵਾਸਤੇ ਵਿਕਾਰ ਖੋਟੀਆਂ ਕਾਰਾਂ ਕਰਦਾ, ਭੈੜੇ ਕੰਮ ਕਰਦਾ, ਵਿਕਾਰਾਂ ਨੂੰ ਭੋਗਦਾ ਹੈ।
ਗਾਫਲ ਸੰਗ ਨਾ ਤਸੁਆ ਜਾਈ।
ਇਹ ਐਸਾ ਗਾਫਲ ਹੈ, ਪਰਮਾਦੀ ਹੋਇਆ ਹੋਇਆ ਹੈ, ਇਹਦੇ ਨਾਲ ਤਸੂਆ ਦੋ ਸੂਤ ਮਾਤਰ ਵੀ ਪਦਾਰਥ ਨਹੀਂ ਜਾਣਾ। ਤਸੂ ਸਾਧ ਸੰਗਤ ਜੀ ਕਾਰੀਗਰ ਗੱਜ ਦੇ ਚੌਵੀਵੇਂ ਹਿੱਸੇ ਦਾ ਨਾਮ ਕਹਿੰਦੇ ਹਨ, ਇਹਨਾਂ ਵੀ ਨਾਲ ਨਹੀਂ ਜਾਣਾ ਹੈ ਪਦਾਰਥ।
ਧਰਤ ਧੋ ਅਨਕ ਛਲ ਜਾਣੈ।
ਸੰਪਰਦਾ ਸੰਕੇਤ ਵਿੱਚ ਦੋ ਸੂਤ ਮਾਤਰ ਤਸੂ ਕਹਿੰਦੇ ਹਨ ਜੀ।
ਧਰਤ ਧੋ ਅਨਕ ਛਲ ਜਾਣੈ।
ਅਨੇਕ ਤਰ੍ਹਾਂ ਦੇ ਲੋਕਾਂ ਦੇ ਨਾਲ ਧੋ ਧੋਖੇਬਾਜ਼ੀਆਂ ਧਰਤ ਧਾਰਨ ਕਰਦਾ, ਛਲ ਧਾਰਦਾ ਹੈ। ਅਨਕ ਧਰਤ ਧੋ
ਧਰਤ ਧੋ ਅਨਕ ਛਲ ਜਾਣੈ।
ਅਨੇਕ ਆਦਮੀਆਂ ਨੂੰ ਛਲਣ ਜਾਣਦਾ, ਬੜੇ ਧੋਖਿਆਂ ਨੂੰ ਧਾਰਨ ਕਰਦਾ ਦਿਲ ਵਿੱਚ।
ਕੌਡੀ ਕੌਡੀ ਕਉ ਖਾਕ ਸਿਰ ਛਾਨੈ।
ਇੱਕ ਕੌਡੀ ਨੂੰ ਇਕੱਠੀ ਕਰਨ ਵਾਸਤੇ ਸਿਰ 'ਚ ਖੇਹ ਛਾਣਦਾ ਫਿਰਦਾ ਲਾਹਨਤਾਂ ਦੀ, ਇਹੀ ਜਿਹੀ ਹਾਲਤ ਹੋਈ ਹੈ।
ਜਿਨ ਦੀਆ ਤਿਸੈ ਨਾ ਚੇਤੈ ਮੂਲ।
ਜਿਸ ਵਾਹਿਗੁਰੂ ਨੇ ਪਦਾਰਥ ਦਿੱਤਾ ਹੈ, ਜੀਵਨ ਦਿੱਤਾ ਹੈ ਅਤੇ ਸਾਰੇ ਸੰਬੰਧੀ ਦਿੱਤੇ ਹੈ, ਉਸ ਨੂੰ ਮੂਲ ਉੱਕਾ ਹੀ ਚੇਤੇ ਨਹੀਂ ਕਰਦਾ ਕਦਾਚਿਤ ਵੀ, ਮੂਲ ਜਨਮ ਤੋਂ ਲਾ ਕੇ ਮੂਲ।
ਮਿਥਿਆ ਲੋਭ ਨਾ ਉਤਰੈ ਸੂਲ।
ਮਿੱਥਿਆ ਜਿਹੜੇ ਅਣਹੋਏ ਪਦਾਰਥ ਹਨ ਉਹਨਾਂ ਦਾ ਲੋਭ 'ਚ ਲੱਗਾ ਹੋਇਆ ਹੈ। ਜਦੋਂ ਨਾਮ ਮਿਲਣ ਸੂਲ ਇਹਦਾ ਦੁੱਖ ਨਹੀਂ ਉਤਰਦਾ ਹੈ।
ਪਾਰ ਬ੍ਰਹਮ ਜਬ ਭਏ ਦਇਆਲ।
ਇਹ ਭਾਈ ਜਿਨ੍ਹਾਂ ਤੇ ਪਾਰਬ੍ਰਹਮ ਪਰਮੇਸ਼ਰ ਅੰਤਰਯਾਮੀ ਜਦੋਂ ਦਿਆਲੂ ਹੋਏ ਹਨ,
ਇਹੋ ਮਨ ਹੋਆ ਸਾਧ ਰਵਾਲ।
ਇਹ ਮਨ ਉਹਨਾਂ ਦਾ ਭਈ ਸਾਧ ਸੰਗਤ ਦੇ ਚਰਨਾਂ ਦੀ ਧੂੜ ਬਣਿਆ ਹੈ। ਰਵਾਲ ਸਰਦਾ ਕਿਣਕਾ ਮਾਤਰ ਪ੍ਰਾਪਤ ਹੋਈ ਉਹਨਾਂ ਨੂੰ।
ਹਸਤ ਕਮਲ ਲੜ ਲੀਨੋ ਲਾਏ।
ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਆਪਦੇ ਕਬਰ ਸਰੀਕੇ ਹੱਥਾਂ ਦੇ ਨਾਲ ਪਕੜ ਕੇ ਆਪਣੀ ਛਾਤੀ ਦੇ ਨਾਲ ਲਾ ਲਿਆ, ਸ਼ਰਨ ਰੂਪੀ ਪੱਲੇ 'ਚ ਲਾ ਲਿਆ ਹੈ, ਨਾਮ ਰੂਪੀ ਲੜ ਪੱਲੇ 'ਚ ਲਾ ਲਿਆ ਹੈ।
ਨਾਨਕ ਸਾਚੈ ਸਾਚ ਸਮਾਏ।
ਸਤਿਗੁਰੂ ਜੀ ਕਹਿੰਦੇ ਸੱਚਾ ਨਾਮ ਜਪਣ ਵਾਲੇ ਜਿਹੜੇ ਹਨ ਉਹ ਸੱਚ ਸਰੂਪ 'ਚ ਮਿਲ ਜਾਂਦੇ, ਭੇਦ ਹੋ ਜਾਂਦੇ ਹਨ।
ਰਾਮਕਲੀ ਮਹੱਲਾ ਪੰਜਵਾ। ਰਾਜਾ ਰਾਮ ਕੀ ਸਰਣਾਏ।
ਹੇ ਭਾਈ, ਰਾਜਾ ਜੋ ਪ੍ਰਕਾਸ਼ ਸਰੂਪ ਹੈ, ਰਾਮ ਰਮਿਆ ਹੋਇਆ ਸਾਰਿਆਂ ਥਾਂ ਵਿੱਚ, ਉਸ ਪਰਮੇਸ਼ਰ ਦੀ ਸ਼ਰਨ ਪਾਉਣਾ ਕਰ।
ਨਿਰਭਉ ਭਏ ਗੋਬਿੰਦ ਗੁਣ ਗਾਵਤ।
ਜਿਨ੍ਹਾਂ ਨੇ ਰਾਜਾ ਰਾਮ ਪਰਮੇਸ਼ਰ ਦੀ ਸ਼ਰਨ ਲਈ ਹੈ, ਉਹ ਨਿਰਭਉ ਹੋ ਗਏ, ਉਹਨਾਂ ਨੂੰ ਕਾਲ ਦਾ ਭੈ ਨਹੀਂ ਰਿਹਾ। ਗੋਬਿੰਦ ਅਕਾਲ ਪੁਰਖ ਦੇ ਗੁਣਾਂ ਨੂੰ ਉਹ ਗਾਉਂਦੇ ਹਨ।
ਸਾਧ ਸੰਗ ਦੁਖ ਜਾਏ।
ਇਉਂ ਤੂੰ ਵੀ ਸਾਧ ਸੰਗਤ ਮਿਲ ਕੇ ਗੁਣਾਂ ਨੂੰ ਗਾਉਣਾ ਕਰ, ਤੇਰਾ ਵੀ ਜੰਮਣ ਮਰਨ ਦਾ ਦੁੱਖ ਚਲਿਆ ਜਾਏਗਾ।
ਰਹਾਉ। ਜਾ ਕੈ ਰਾਮ ਬਸੈ ਮਨ ਮਾਹੀ,
ਹੇ ਭਾਈ, ਜਿਨ੍ਹਾਂ ਦੇ ਮਨ 'ਚ ਸੱਚੇ ਪਾਤਸ਼ਾਹ ਦਾ ਨਾਮ ਵਸ ਜਾਂਦਾ ਹੈ,
ਸੋ ਜਨ ਦੁੱਤਰ ਪੇਖਤ ਨਾਹੀ।
ਉਹ ਪੁਰਖ ਦੁੱਤਰ ਕਠਨ ਸੰਸਾਰ ਨੂੰ ਨਹੀਂ ਵੇਖਦਾ, ਸੰਸਾਰ ਤੋਂ ਤਰ ਜਾਂਦਾ ਹੈ।
ਸਗਲੇ ਕਾਜ ਸਵਾਰੇ ਆਪਣੇ,
ਉਹਨਾਂ ਨੂੰ ਸਾਰੇ ਲੋਕ ਪਰਲੋਕ ਦੇ ਪਰਮਾਰਥ ਦੇ ਵਿਵਹਾਰ ਦੇ ਸਾਰੇ ਕਾਰਜ ਮਹਾਰਾਜ ਦੀ ਕਿਰਪਾ ਨਾਲ ਸਵਾਰ ਲਏ ਹੈ।
ਹਰ ਹਰ ਨਾਮ ਰਸਨ ਨਿਤ ਜਪਨੇ।
ਤੇ ਪਰਮੇਸ਼ਰ ਦੇ ਨਾਮ ਨੂੰ ਪਰਉਪਕਾਰੀ ਜਾਣ ਕੇ ਅਕਾਲ ਪੁਰਖ ਦੇ ਉਪਕਾਰਾਂ ਨੂੰ ਚੇਤੇ ਕਰਦਾ ਹੋਇਆ ਹਰ ਵਕਤ ਰਸਨਾ ਕਰਕੇ ਹਿਰਦੇ ਕਰਕੇ ਮਹਾਰਾਜ ਦੇ ਨਾਮ ਨੂੰ ਨਿਤ ਜਪਣਾ ਕਰਦਾ ਹੈ।
ਜਿਸ ਕੈ ਮਸਤਕ ਹਾਥ ਗੁਰ ਧਰੈ,
ਇਹ ਸਾਹਿਬ ਸਿੰਘ ਜਿਨ੍ਹਾਂ ਦੇ ਮੱਥੇ ਤੇ ਸਤਿਗੁਰੂ ਜੀ ਕਿਰਪਾ ਭਰਿਆ ਹੋਇਆ ਹੱਥ ਅੰਤःਕਰਨ 'ਚ ਰੱਖ ਦਿੰਦੇ ਹਨ,
ਸੋ ਦਾਸ ਅੰਦੇਸਾ ਕਾਹੇ ਕਰੈ।
ਉਹ ਸੱਚੇ ਪਾਤਸ਼ਾਹ ਦਾ ਸੇਵਕ ਬਣ ਜਾਂਦਾ ਹੈ। ਇਸ ਵਾਸਤੇ ਉਹਨੂੰ ਸੰਸਾ ਕਰਨਾ, ਸੰਸਾ ਨਹੀਂ ਕੋਈ ਕਰਦਾ ਹੈ।
ਜਨਮ ਮਰਨ ਕੀ ਚੂਕੀ ਕਾਣ,
ਉਹਨਾਂ ਨੂੰ ਜਨਮ ਦੀ ਵੀ ਕਨੋੜ ਨਹੀਂ ਰਹੀ ਹੈ ਤੇ ਮਰਨ ਦੀ ਵੀ ਕਨੋੜ, ਲੋਕ ਡੰਡ ਪਿੱਤਰ ਡੰਡ ਆਦਿਕ ਸਭ ਚੱਕੇ ਗਏ।
ਪੂਰੇ ਗੁਰ ਊਪਰ ਕੁਰਬਾਨ।
ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਪੂਰਨ ਸਤਿਗੁਰਾਂ ਤੋਂ ਕੁਰਬਾਨ ਬਲਿਹਾਰ ਜਾਈਏ।
ਗੁਰ ਪਰਮੇਸ਼ਰ ਭੇਟ ਨਿਹਾਲ,
ਭਾਈ ਗੁਰੂ ਅਕਾਲ ਪੁਰਖ ਵਾਹਿਗੁਰੂ ਆਪ ਹੈ, ਉਹਨਾਂ ਨਾਲ ਮਿਲ ਕਰਕੇ ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਈਦਾ ਹੈ।
ਸੋ ਦਰਸ਼ਨ ਪਾਏ ਜਿਸ ਹੋਏ ਦਇਆਲ।
ਸਤਿਗੁਰੂ ਅੰਤਰਜਾਮੀ ਦੇ ਦਰਸ਼ਨ ਉਹ ਪੁਰਖ ਪਾਉਂਦੇ ਹੈ ਜਿਨ੍ਹਾਂ ਤੇ ਮਹਾਰਾਜ ਜੀ ਦੀ ਦਿਆਲਤਾ ਹੋ ਆਉਂਦੀ ਹੈ,
ਪਾਰ ਬ੍ਰਹਮ ਜਿਸ ਕਿਰਪਾ ਕਰੈ,
ਜਿਨ੍ਹਾਂ ਤੇ ਪਾਰਬ੍ਰਹਮ ਪਰਮੇਸ਼ਰ ਸਾਧ ਸੰਗਤ ਜੀ ਕਿਰਪਾ ਦ੍ਰਿਸ਼ਟੀ ਆਪ ਕਰਦਾ ਹੈ।
ਸਾਧ ਸੰਗ ਸੋ ਭਵ ਜਲ ਤਰੈ।
ਉਹ ਸਾਧ ਸੰਗਤ ਕਰਕੇ ਸੰਸਾਰ ਸਮੁੰਦਰ ਤੋਂ ਤਰ ਜਾਂਦੇ, ਮੁਕਤ ਹੋ ਜਾਂਦੇ ਹਨ।
ਅੰਮ੍ਰਿਤ ਪੀਵੋ ਸਾਧ ਪਿਆਰੇ,
ਹੇ ਸੰਤੋ ਪਿਆਰਿਓ, ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਪੀਣਾ ਕਰੋ। ਅੰਮ੍ਰਿਤ ਦੀ ਬਾਬਤ ਗੁਰੂ ਮਹਾਰਾਜ ਸਾਹਿਬ ਜੀ ਆਗਿਆ ਕਰਦੇ ਆ, ਕੱਲ੍ਹ ਨੂੰ ਅੰਮ੍ਰਿਤ ਦਾ ਬਾਟਾ ਸਾਧ ਸੰਗਤ ਜੀ ਤਿਆਰ ਹੋਵੇਗਾ। ਸ਼੍ਰੇਸ਼ਟ ਪੁਰਖਾਂ ਨੂੰ ਕਹਿੰਦੇ ਨੇ, ਹੇ ਪਿਆਰਿਓ ਅੰਮ੍ਰਿਤ ਪੀਵੋ, ਚੋਰ ਯਾਰ ਠੱਗਾਂ ਤਾਂ ਕੀ ਅੰਮ੍ਰਿਤ ਪੀਣਾ ਹੈ। ਸੋ ਸ਼੍ਰੇਸ਼ਟ ਪੁਰਖਾਂ ਨੂੰ ਕਹਿੰਦੇ ਅੰਮ੍ਰਿਤ ਨੂੰ ਪੀਣਾ ਕਰੋ। ਅੰਮ੍ਰਿਤ ਦੀਆਂ ਵਡਿਆਈਆਂ ਗੁਣਾਂ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਐਸਾ ਅੰਮ੍ਰਿਤ ਨਾਮ ਹੈ ਸਾਧ ਸੰਗਤ ਜੀ, ਜਿਹੜੇ ਪੀਂਦੇ ਹਨ ਉਹ ਧੰਨ ਹਨ ਸੰਸਾਰ ਦੇ ਅੰਦਰ। ਹਜ਼ੂਰ ਫਰਮਾਉਂਦੇ ਹਨ, ਇਹ ਅੰਮ੍ਰਿਤ ਐਸੀ ਵਸਤੂ ਹੈ, ਇਸ ਅੰਮ੍ਰਿਤ ਨੂੰ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਦੇਵਤਿਆਂ ਨੇ ਵੀ ਅੰਮ੍ਰਿਤ ਦੀ ਖੋਜ ਕੀਤੀ ਹੈ ਅਤੇ ਮੁਨੀਆਂ ਨੇ ਵੀ ਅੰਮ੍ਰਿਤ ਦੀ ਖੋਜ ਕੀਤੀ ਹੈ, ਨਰਾਂ ਨੇ ਵੀ, ਮਨੁੱਖਾਂ ਨੇ ਵੀ ਅੰਮ੍ਰਿਤ ਦੀ ਖੋਜ ਕੀਤੀ ਹੈ। ਉਹ ਅੰਮ੍ਰਿਤ ਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਪ੍ਰਾਪਤ ਹੋਇਆ ਹੈ। ਰਾਮਚੰਦਰ ਜੀ ਦੇ ਪਾਸ ਇੱਕ ਕਥਾ ਆਉਂਦੀ ਹੈ ਬਾਲਮੀਕੀ ਰਮਾਇਣ ਵਿੱਚ, ਅੰਮ੍ਰਿਤ ਦੀ ਬਾਬਤ ਰਿਸ਼ੀਆਂ ਨੇ ਬੇਨਤੀ ਕੀਤੀ ਕਿ ਜੀ ਅੰਮ੍ਰਿਤ ਕਿੱਥੇ ਹੈ? ਤਾਂ ਰਾਮਚੰਦਰ ਜੀ ਨੇ ਕਿਹਾ ਤੁਸੀਂ ਨਿਰਣਾ ਕਰੋ। ਤਾਂ ਇੱਕ ਰਿਸ਼ੀ ਨੇ ਕਿਹਾ ਕਿ ਮਹਾਰਾਜ ਅੰਮ੍ਰਿਤ ਸੱਚੇ ਪਾਤਸ਼ਾਹ ਚੰਦਰਮਾ ਦੀਆਂ ਕਿਰਨਾਂ ਵਿੱਚ ਹੈ, ਜਿਸ ਕਰਕੇ ਖੇਤੀਆਂ ਹਰੀਆਂ ਹੋ ਜਾਂਦੀਆਂ ਤੇ ਬੀਜ ਬੀਜ ਉੱਗੇ ਆਉਂਦੇ ਹੈ, ਇਸ ਕਰਕੇ ਅੰਮ੍ਰਿਤ ਹੈ। ਜਦੋਂ ਹਨੇਰ ਪੱਖ ਹੋਵੇ ਉਸ ਵੇਲੇ ਹਰੀਆਂ ਖੇਤੀਆਂ ਨਹੀਂ ਆਉਣੀਆਂ ਹੁੰਦੀਆਂ, ਇਸ ਕਰਕੇ ਅੰਮ੍ਰਿਤ ਚੰਦਰਮਾ ਦੀਆਂ ਕਿਰਨਾਂ ਵਿੱਚ ਹੈ। ਦੂਆ ਕਹਿਣ ਲੱਗਾ ਨਹੀਂ, ਦੇਵਤਿਆਂ ਦੇ ਪਾਸ ਇੰਦਰ ਰਾਜੇ ਦੇ ਕੋਲੇ ਅੰਮ੍ਰਿਤ ਹੈ। ਤੀਜਾ ਰਿਸ਼ੀ ਬੋਲਿਆ ਕਿ ਕਹਿੰਦਾ ਨਹੀਂ, ਅੰਮ੍ਰਿਤ ਜਿਹੜਾ ਹੈ ਇਹ ਪਤਾਲ ਵਿੱਚ ਹੈ। ਚੌਥਾ ਬੋਲਿਆ ਸਮੁੰਦਰ ਵਿੱਚ ਹੈ। ਇਸ ਪ੍ਰਕਾਰ ਬਚਨ ਬਿਲਾਸ ਕਰਦਿਆਂ ਹੋਇਆਂ ਫਿਰ ਹਨੂਮਾਨ ਨੂੰ ਪੁੱਛਿਆ ਰਾਮਚੰਦਰ ਜੀ ਨੇ। ਹਨੂਮਾਨ ਨੇ ਕਿਹਾ ਕਿ ਮਹਾਰਾਜ ਜੀ ਅੰਮ੍ਰਿਤ ਜਿਹੜਾ ਹੈ ਇਹ ਦੁਨੀਆ ਭਾਲਦੀ ਹੈ ਕਿ ਅੰਮ੍ਰਿਤ ਫਲਾਣੇ ਥਾਂ ਫਲਾਣੇ ਥਾਂ ਹੈ, ਪਰ ਇਸ ਅੰਮ੍ਰਿਤ ਦੀ ਖੋਜ ਜਦੋਂ ਕਰੀਏ ਇਹਨਾਂ ਚੀਜ਼ਾਂ 'ਚ ਅੰਮ੍ਰਿਤ ਨਹੀਂ ਹੈ। ਜੇ ਮਹਾਰਾਜ ਜਿਸ ਪ੍ਰਕਾਰ ਖਿਆਰੰ ਖਿਰਤੰ ਪਤੀ ਮਿਰਤੰ ਖਿਆਰੰ, ਜੇ ਸਮੁੰਦਰ 'ਚ ਅੰਮ੍ਰਿਤ ਹੁੰਦਾ ਜੀ ਖਾਰਾ ਕਿਉਂ ਰਹਿ ਜਾਂਦਾ? ਇਸ ਕਰਕੇ ਸਮੁੰਦਰ 'ਚ ਵੀ ਅੰਮ੍ਰਿਤ ਨਹੀਂ ਹੈ। ਤੇ ਖਿਰਤੰ ਜੇ ਚੰਦਰਮਾ ਦੀਆਂ ਕਿਰਨਾਂ 'ਚ ਹੁੰਦਾ ਇਹ ਘਟਦਾ ਵੱਧਦਾ ਕਿਉਂ? ਇਹ ਵਾਧਾ ਘਟਦਾ ਰਹਿੰਦਾ, ਇਸ ਕਰਕੇ ਚੰਦਰਮਾ ਦੀਆਂ ਕਿਰਨਾਂ 'ਚ ਵੀ ਅੰਮ੍ਰਿਤ ਨਹੀਂ ਹੈ। ਅਤੇ ਜੇ ਕਾਂਤਾਂ ਦੇ ਹੋਠਾਂ 'ਚ ਹੁੰਦਾ ਤਾਂ ਪਤੀ ਮਿਰਤੂ ਕਿਉਂ ਹੁੰਦੇ, ਰੰਡੀਆਂ ਕਿਉਂ ਹੁੰਦੀਆਂ? ਇਸੇ ਪ੍ਰਕਾਰ ਜੇ ਪਤਾਲ 'ਚ ਹੁੰਦਾ ਸੱਪ ਜ਼ਹਿਰੀਲੇ ਕਿਉਂ ਰਹਿ ਜਾਂਦੇ? ਜੇ ਇੰਦਰ ਕੋਲੇ ਹੁੰਦਾ ਇੰਦਰ ਕੋਹੜੀ ਕਿਉਂ ਹੁੰਦਾ, ਕਲੰਕ ਕਿਉਂ ਲੈਂਦਾ? ਗੌਤਮ ਦੇ ਘਰ ਉਹਨੂੰ ਕਲੰਕ ਲੱਗ ਗਿਆ ਸੀ, ਸਾਰੇ ਸਰੀਰ ਦੇ ਉੱਤੇ ਬਿਆਈਆਂ ਹੋ ਗਈਆਂ ਸਨ, ਇਹ ਕਲੰਕ ਨਾ ਲੱਗਦਾ ਉਹਨੂੰ। ਇਸ ਕਰਕੇ ਅੰਮ੍ਰਿਤ ਹੈ ਤਾਂ ਮਹਾਤਮਾ ਦੀ ਸੰਗਤ ਵਿੱਚ ਹੈ, ਇਹ ਹਨੂਮਾਨ ਨੇ ਕਿਹਾ ਸੀ। ਸੋ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ ਇਹ ਅੰਮ੍ਰਿਤ ਗੁਰੂ ਸਾਹਿਬ ਤੋਂ ਗੁਰੂ ਸਾਹਿਬ ਨੇ ਕਿਹਾ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਇਸ ਅੰਮ੍ਰਿਤ ਦੀ ਖੋਜ ਸਾਰਿਆਂ ਨੇ ਕੀਤੀ ਹੈ। ਸੋ ਅੰਮ੍ਰਿਤ ਗੁਰ ਤੇ ਪਾਇਆ, ਇਹ ਸਤਿਗੁਰਾਂ ਤੋਂ ਭਾਈ ਅੰਮ੍ਰਿਤ ਪਾਇਆ ਜਾਂਦਾ ਹੈ।
ਅੰਮ੍ਰਿਤ ਪੀਵੋ ਸਾਧ ਪਿਆਰੇ।
ਇਹ ਸ੍ਰੇਸ਼ਟ ਪਿਆਰੇ ਸੰਤ ਜਨੋ, ਇਸ ਅੰਮ੍ਰਿਤ ਨੂੰ ਪੀਣਾ ਕਰੋ। ਕਈਆਂ ਨੇ ਪਦਾਰਥਾਂ 'ਚ ਅੰਮ੍ਰਿਤ ਮੰਨਿਆ ਹੈ, ਉਹਨਾਂ ਨੂੰ ਅੰਮ੍ਰਿਤ ਜਿਹੜਾ ਮੰਨਿਆ ਹੈ ਉਹ ਪਦਾਰਥ ਵੀ ਖਾ ਕੇ ਨਾਸ ਹੋ ਜਾਂਦੇ ਹਨ। ਇਸੇ ਪ੍ਰਕਾਰ ਮਹਾਰਾਜ ਜੀ ਨੇ ਕਿਹਾ, ਇਹਨਾਂ ਅੰਮ੍ਰਿਤਾਂ ਨੂੰ ਜਿਹੜਾ ਤੁਸੀਂ ਮੰਨਿਆ ਹੈ ਇਹ ਅੰਮ੍ਰਿਤ ਨਹੀਂ ਹਨ, ਇਹ ਸਾਰੇ ਨਾਸਵੰਤ ਹਨ। ਅੰਮ੍ਰਿਤ ਨਾਮ ਹੈ ਮਹਾਰਾਜ ਦਾ। ਹੇ ਸ੍ਰੇਸ਼ਟ ਪੁਰਖੋ, ਗੁਰੂ ਸਾਹਿਬ ਦੀ ਸੰਗਤ ਕਰਕੇ ਪੀਣਾ ਕਰੋ। ਜਦੋਂ ਅੰਮ੍ਰਿਤ ਬਣਾਇਆ ਜਾਂਦਾ ਹੈ, ਜਪ ਸਾਹਿਬ ਦਾ ਪਾਠ ਹੁੰਦਾ ਹੈ, ਇਹ ਬ੍ਰਹਮ ਗਿਆਨ ਦੇ ਵਾਸਤੇ ਜਪ ਸਾਹਿਬ ਦਾ ਪਾਠ ਹੈ। ਜਾਪ ਸਾਹਿਬ ਦਾ ਪਾਠ ਅਕਾਲ ਪੁਰਖ ਦੇ ਸਰੂਪ ਲੱਖਣਾਂ ਵਾਸਤੇ ਤੇ ਉਸ ਦੇ ਅੱਗੇ ਨਮਸਕਾਰ ਕਰਨ ਵਾਸਤੇ ਹੈ। ਸਵਈਏ ਵਿਰਾਗ ਪੈਦਾ ਕਰਨ ਵਾਸਤੇ ਹੈ। ਚੌਪਈ ਸਾਹਿਬ ਬੇਨਤੀ ਤੇ ਰੱਖਿਆ ਵਾਸਤੇ ਹੈ। ਆਨੰਦ ਸਾਹਿਬ ਜੀਵਨ ਮੁਕਤੀ ਵਾਸਤੇ ਹੈ। ਇਹਨਾਂ ਪੰਜਾਂ ਬਾਣੀਆਂ ਨਾਲ ਅੰਮ੍ਰਿਤ ਗੁਰੂ ਕਲਗੀਧਰ ਜੀ ਨੇ ਬਣਾਇਆ ਹੈ ਅਤੇ ਪੰਜਾਂ ਪਿਆਰਿਆਂ ਨੂੰ ਛਕਾਇਆ ਹੈ। ਪੰਜਾਂ ਨੂੰ ਛਕਾ ਕੇ ਹੱਥ ਜੋੜ ਕੇ ਆਪ ਖੜੇ ਹੋ ਗਏ ਗਰੀਬ ਨਵਾਜ। ਕਹਿਣ ਲੱਗੇ, ਗੁਰਸਿੱਖੋ, ਜਿਵੇਂ ਤੁਹਾਨੂੰ ਅਸੀਂ ਅੰਮ੍ਰਿਤ ਦਿੱਤਾ ਇਵੇਂ ਸਾਨੂੰ ਅੰਮ੍ਰਿਤ ਦਿਓ। ਉਸ ਵਕਤ ਸਿੱਖਾਂ ਨੇ ਕਿਹਾ, ਮਹਾਰਾਜ ਆਪ ਅਬਿਨਾਸ਼ੀ ਸਰੂਪ ਹੋ, ਸਾਨੂੰ ਗਰੀਬਾਂ ਨੂੰ ਅਲਪੱਗਾਂ ਨੂੰ ਤੁਸੀਂ ਸਰਬੱਗ ਕੀਤਾ, ਇਸ ਕਦੇ ਅਸੀਂ ਦਾਤਿਆਂ ਨੂੰ ਦੇ ਸਕਦੇ ਹਾਂ ਦਾਤ, ਅਸੀਂ ਜਾਚਕ ਹਾਂ ਆਪਦੇ। ਹਜ਼ੂਰ ਨੇ ਕਿਹਾ, ਨਹੀਂ, ਅਕਾਲ ਪੁਰਖ ਦਾ ਹੁਕਮ ਇਵੇਂ ਹੈ। ਬਸਮਾਦ ਵਿੱਚ ਹੋ ਕੇ ਸਿੰਘਾਂ ਨੇ ਉਸ ਵੇਲੇ ਗੁਰੂ ਕਲਗੀਧਰ ਜੀ ਨੂੰ ਅੰਮ੍ਰਿਤ ਛਕਾਇਆ। ਮਹਾਰਾਜ ਜੀ ਨੇ ਜਿਸ ਵਕਤ ਅੰਮ੍ਰਿਤ ਛਕਿਆ, ਉਸ ਵੇਲੇ ਸਿੱਖਾਂ ਨੇ ਕਿਹਾ ਕਿ ਮਹਾਰਾਜ ਇਹ ਸਾਡੀ ਬੇਨਤੀ ਹੈ, ਹਰ ਵਕਤ ਜਿਵੇਂ ਤੁਸੀਂ ਦਰਸ਼ਨ ਦੇ ਰਹੇ ਹੋ ਦਿਆ ਕਰਿਓ। ਮਹਾਰਾਜ ਨੇ ਕਿਹਾ, ਸਿੰਘੋ ਦਰਸ਼ਨ ਦਿਆਂਗੇ, ਜੋ ਹਮਰੀ ਹੁਣ ਰਹਿਤ ਸੋ ਰਾਖੈ, Gurbani ਰਸ ਨੇ ਤੁਠ ਚੱਖ ਹੈ, ਮੈਂ ਤਾਂ ਕੋ ਸਦ ਰਹੂੰ ਸਹਾਇਕ, ਦੁਖ ਕਲੇਸ਼ ਬਿਘਨ ਸਭ ਘਾਇਕ। ਜੋ ਰਹਿਤ ਰੱਖੇਗਾ, ਪੰਜਾਂ ਕਾਰਾਂ ਦੀ ਰਹਿਤ ਰੱਖੇਗਾ, ਸਿੱਖੀ ਨਿਸ਼ਾਨੇ ਅਸਤ ਪੰਜ ਕਾਫ, ਹਰ ਗਿਜਨਾ ਵਾਸਲ ਅਜੀ ਪੰਜ ਮੁਆਫ, ਹੁੱਕਾ ਹਜਾਮਤ ਹਲਾਲੋ ਹਰਾਮ ਤੋਂ ਬਚਿਆ ਰਹੇਗਾ, ਉਹਦੀ ਸਾਧ ਸੰਗਤ ਜੀ ਅਸੀਂ ਹਰ ਵਕਤ ਸਹਾਇਕ ਰਵਾਂਗੇ, ਅੰਗ ਸੰਗ ਰਹਾਂਗੇ। ਇਸ ਪ੍ਰਕਾਰ ਅੰਮ੍ਰਿਤ ਵਿੱਚ ਗੁਣ ਹਨ ਸਾਧ ਸੰਗਤ ਜੀ। ਇਹ ਅੰਮ੍ਰਿਤ ਦੇ ਗੁਣ ਮਹਾਰਾਜ ਸਾਹਿਬ ਦੱਸਦੇ ਹਨ।
ਅੰਮ੍ਰਿਤ ਪੀਵੋ ਸਾਧ ਪਿਆਰੇ,
ਹੇ ਸ੍ਰੇਸ਼ਟ ਸੰਤੋ ਪਿਆਰਿਓ, ਅੰਮ੍ਰਿਤ ਨਾਮ ਨੂੰ ਪੀਣਾ ਕਰੋ।
ਮੁਖ ਊਜਲ ਸਾਚੈ ਦਰਬਾਰੇ।
ਸੱਚੇ ਦਰਬਾਰ ਸਾਧ ਸੰਗਤ ਚ ਤੁਹਾਡੇ ਸੱਚਖੰਡ ਵਿੱਚ ਉਜਲ ਮੁਖ ਹੋਣਗੇ।
ਆਨੰਦ ਕਰੋ ਤਜ ਸਗਲ ਵਿਕਾਰ।
ਸਾਰਿਆਂ ਵਿਕਾਰਾਂ ਨੂੰ ਛੱਡ ਦਿਓ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ, ਆਨੰਦ ਸਰੂਪ ਦੇ ਆਨੰਦ ਨੂੰ ਮਾਨਣਾ ਕਰੋ।
ਨਾਨਕ ਹਰ ਜਪ ਉਤਰੋ ਪਾਰ।
ਸਤਿਗੁਰੂ ਜੀ ਕਹਿੰਦੇ ਨੇ, ਉਹ ਪਰਮੇਸ਼ਰ ਦਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਭਾਈ ਉਤਰ ਜਾਓ, ਮੁਕਤ ਹੋ ਜਾਓ। ਲਓ ਸਾਧ ਸੰਗਤ ਜੀ, ਇਹ ਅੰਮ੍ਰਿਤ ਰੂਪ ਬਾਣੀ ਦੀ ਕਥਾ ਆਗਿਆ ਤਾਂ ਇੱਕ ਸ਼ਬਦ ਦੀ ਸੀ, ਪਰ ਸਿੰਘ ਸਾਰੇ ਪੋਥੀਆਂ ਪ੍ਰਕਾਸ਼ ਕਰੀ ਬੈਠੇ ਸਨ, ਇਹੋ ਹੀ ਪ੍ਰਵਾਨ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਆਨੰਦ ਕਰੋ ਤਜ ਸਗਲ ਵਿਕਾਰ, ਨਾਨਕ ਹਰ ਜਪ ਉਤਰੋ ਪਾਰ।
ਨਾਨਕ ਹਰਿ ਜਪ ਉਤਰੋ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।